ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਜਤਿੰਦਰ ਸਿੰਘ ਮੱਟੂ ਅਹ ਗੱਲ ਕਰਨ ਲੱਗੇ ਹਾਂ ਪੰਜਾਬ ਦੇ ਵਿੱਚ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਨੇ ਕੱਢੀਆਂ P C S ਦੀਆਂ ਤਿੰਨ ਸੌ ਬਾਈ ਪੋਸਟਾਂ ਦੀ। ਸੋ ਸਾਰੇ ਨੌਜਵਾਨ ਵਿਦਿਆਰਥੀ, ਵਿਦਿਆਰਥਣਾਂ ਔਰ ਸਾਡੇ ਬੇਰੁਜ਼ਗਾਰ ਸਾਥੀਆਂ, ਜਿਹੜੇ ਕਿ ਬੀਏ ਕਰਨ ਤੋਂ ਬਾਅਦ ਕਿਤੇ ਨਾ ਕਿਤੇ ਆਪਣੇ ਕੰਪੀਟੀਸ਼ਨ ਦੀ ਤਿਆਰੀ ਕਰ ਰਹੇ ਨੇ, ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਕੰਪੀਟੀਟਿਵ ਐਗਜ਼ਾਮ ਨੂੰ ਸਕਸੈਸ ਕਰਨਾ ਚਾਹੁੰਦੇ ਨੇ, ਕ੍ਰੈਕ ਕਰਨਾ ਚਾਹੁੰਦੇ ਨੇ, ਸੋ ਉਹਨਾਂ ਸਾਰਿਆਂ ਲਈ ਬਹੁਤ ਹੀ ਅੱਛਾ ਸੁਨਹਿਰੀ ਮੌਕਾ ਆ ਕਿ ਅ, ਪੰਜਾਬ ਸਰਕਾਰ ਦੇ ਅ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਇਹ ਤਿੰਨ ਸੌ ਬਾਈ ਪੋਸਟਾਂ P C S ਦੀਆਂ ਅ, ਕੱਢੀਆਂ ਗਈਆਂ ਨੇ। ਤੁਸੀਂ S D M ਬਣਨਾ ਚਾਹੁੰਦੇ ਹੋ, ਤੁਸੀਂ ਤਹਿਸੀਲਦਾਰ ਬਣਨਾ ਚਾਹੁੰਦੇ ਹੋ, ਤੁਸੀਂ D S P ਬਣਨਾ ਚਾਹੁੰਦੇ ਹੋ, ਤੁਸੀਂ D S P, deputy superintendent ਜੇਲ੍ਹ ਬਣਨਾ ਚਾਹੁੰਦੇ ਹੋ, ਤੁਸੀਂ ਐਕਸਾਈਜ਼ ਐਂਡ ਟੈਕਸੇਸ਼ਨ ਅਫਸਰ ਬਣਨਾ ਚਾਹੁੰਦੇ ਹੋ, ਤੁਸੀਂ B D P O ਬਣਨਾ ਚਾਹੁੰਦੇ ਹੋ, ਜਿਹੜਾ ਬਲਾਕ ਡਿਵੈਲਪਮੈਂਟ ਜਿਹੜਾ ਹੈਗਾ ਅਫਸਰ ਹੁੰਦਾ, ਤੁਸੀਂ ਲੇਬਰ ਆਫੀਸਰ ਬਣਨਾ ਚਾਹੁੰਦੇ ਹੋ। ਸੋ ਇਹ ਸਾਰੀਆਂ ਸੁਪਨੇ ਤੁਸੀਂ ਸਰ ਕਰ ਸਕਦੇ ਹੋ ਅ, ਜੇ ਤੁਸੀਂ ਅ, ਲਗਾਤਾਰ ਮਿਹਨਤ ਕਰ ਰਹੇ ਹੋ, ਲਗਾਤਾਰ ਪੜ੍ਹਾਈ ਦੇ ਨਾਲ ਜੁੜੇ ਹੋ, ਲਗਾਤਾਰ ਕਿਤਾਬਾਂ ਦੇ ਨਾਲ ਜੁੜੇ ਹੋ ਔਰ ਕਿਤੇ ਨਾ ਕਿਤੇ ਕੰਪੀਟੀਸ਼ਨ ਦੇਣਾ ਚਾਹੁੰਦੇ ਹੋ। ਸੋ ਇਹਨਾਂ ਦੇ ਵਿੱਚੋਂ ਜਿਹੜੀਆਂ ਛਿਆਲੀ ਪੋਸਟਾਂ, ਛਿਆਲੀ ਪੋਸਟਾਂ ਅ, ਪੰਜਾਬ ਸਿਵਲ ਸਰਵਿਸ ਐਗਜ਼ੀਕਿਊਟਿਵ ਦੀਆਂ ਹੈਗੀਆਂ ਨੇ, ਅ, ਜਿਹਦੇ ਵਿੱਚ ਤੁਸੀਂ ਐਸਡੀਐਮ ਵਗੈਰਾ ਭਰਤੀ ਹੋਣਾ। Deputy Superintendent of Police, D S P ਜਿਹੜੀਆਂ ਸਤਾਰਾਂ ਪੋਸਟਾਂ ਨੇ, ਤਹਿਸੀਲਦਾਰ ਦੀਆਂ ਸਤਾਈ ਪੋਸਟਾਂ ਨੇ ਔਰ ਸਭ ਤੋਂ ਵੱਧ E T O, ਜਿਹਨੂੰ ਅਸੀਂ ਐਕਸਾਈਜ਼ ਐਂਡ ਟੈਕਸੇਸ਼ਨ ਅਫਸਰ ਕਹਿੰਦੇ ਹਾਂ, ਇੱਕ ਸੌ ਇੱਕੀ ਪੋਸਟਾਂ ਅ, ਭਰੀਆਂ ਜਾਣੀਆਂ ਨੇ। ਫੂਡ ਐਂਡ ਸਿਵਲ ਸਪਲਾਈ ਅਫਸਰ, ਇਹਦੀਆਂ ਜਿਹੜੀਆਂ ਤੇਰਾਂ ਪੋਸਟਾਂ ਨੇ। B D P O ਜਿਹਦੀ ਮੈਂ ਗੱਲ ਕੀਤੀ ਹੈ ਪੰਚਾਇਤ ਅਫਸਰ ਦੀ, ਇਹ ਉਣੰਜਾ ਪੋਸਟਾਂ ਨੇ ਔਰ ਅਸਿਸਟੈਂਟ ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਇੱਕੀ ਪੋਸਟਾਂ ਔਰ ਲੇਬਰ ਕਮ ਕੰਸੀਲੀਏਸ਼ਨਸ ਕੰਸੀਲੀਏਸ਼ਨਸ ਅਫਸਰ ਤਿੰਨ ਪੋਸਟਾਂ ਔਰ Employment Generation Skill Development Training ਅਫਸਰ ਬਾਰਾਂ, ਡਿਪਟੀ ਸੁਪਰਡੈਂਟ ਜੇਲ੍ਹ ਤੇਰਾਂ ਪੋਸਟਾਂ, ਕੁੱਲ ਤਿੰਨ ਸੌ ਬਾਈ ਪੋਸਟਾਂ। ਸੋ ਅ, ਬਹੁਤ ਸਾਰੇ ਸਾਡੇ ਨੌਜਵਾਨ ਅ, ਸਾਥੀ ਔਰ ਨੌਜਵਾਨ ਸਾਡੀਆਂ ਵਿਦਿਆਰਥਣਾਂ, ਇਹ ਲਗਾਤਾਰ ਲਾਇਬ੍ਰੇਰੀਆਂ ਦੇ ਵਿੱਚ ਅਸੀਂ ਜੁੜੇ ਹੋਏ ਰਹਿੰਦੇ ਆ, ਪੜ੍ਹਦੇ ਰਹਿੰਦੇ ਆ ਔਰ ਇਸ ਤਾਕ 'ਚ ਰਹਿੰਦੇ ਆ ਕਿ ਕਦੋਂ ਅ, ਸਰਕਾਰ ਮਿਹਰਬਾਨ ਹੋਵੇ ਔਰ ਕਦੋਂ ਸਾਡਾ ਜਿਹੜਾ ਕੋਈ ਨਾ ਕੋਈ ਵੱਡੀਆਂ ਪੋਜੀਸ਼ਨਾਂ ਤੇ ਜਾਣ ਦਾ ਜਾਣ ਦਾ ਜਿਹੜਾ ਮਕਸਦ ਹੈ ਉਹ ਸਰ ਹੋ ਸਕੇ। ਔਰ ਪਿੰਡਾਂ ਦੇ ਵਿੱਚ ਮੈਂ ਦੇਖਿਆ, ਕਿਉਂਕਿ ਅਕਸਰ ਪਿੰਡਾਂ 'ਚ ਜਾਂਦੇ ਆ ਤੇ ਵਿਦਿਆਰਥੀਆਂ ਨੂੰ ਅ, ਵਿਦਿਆਰਥਣਾਂ ਨੂੰ ਬਹੁਤ ਘੱਟ ਪਤਾ ਹੁੰਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਐਗਜ਼ਾਮ ਨੇ ਅਸੀਂ ਆਫਟਰ ਗ੍ਰੈਜੂਏਸ਼ਨ ਦੇ ਸਕਦੇ ਹਾਂ। ਸੋ ਬਹੁਤ ਕਾਬਲ ਬੱਚੇ ਪਿੰਡਾਂ 'ਚ ਬੈਠੇ ਨੇ, ਪ- ਪਿੰਡਾਂ ਗਰੀਬ ਪਰਿਵਾਰਾਂ ਦੇ ਬੈਠੇ ਨੇ। ਸੋ ਉਹਨਾਂ ਸਾਰਿਆਂ ਦੇ ਲਈ ਮੈਂ ਇਹ ਖੁਸ਼ਖਬਰੀ ਦੱਸਣਾ ਚਾਹੁੰਦਾ ਕਿ ਤੁਸੀਂ ਵੀ ਐਸਡੀਐਮ ਲੱਗ ਸਕਦੇ ਹੋ, ਤੁਸੀਂ ਵੀ ਡੀਐਸਪੀ ਬਣ ਸਕਦੇ ਹੋ। ਬਸ ਜਿਹੜਾ ਹੈਗਾ ਇਹ ਅਪ੍ਰੈਲ ਪੱਚੀ ਦੇ ਵਿੱਚ ਐਗਜ਼ਾਮ ਹੋਣਾ, ਦੋ ਐਗਜ਼ਾਮ ਹੋਣੇ ਨੇ। ਸੋ ਅਹ, ਹਜੇ ਡੇਟ ਜਿਹੜੀ ਹੈਗੀ ਉਹ ਫਿਕਸ ਨਹੀਂ ਹੈਗੀ, ਲੇਕਿਨ ਇਹਨਾਂ ਨੇ ਅਪ੍ਰੈਲ ਦੱਸੀ ਆ, ਹੋ ਸਕਦਾ ਡੇਟ ਅੱਗੇ ਪਿੱਛੇ ਹੋ ਸਕਦੀ ਹੈ ਕਿਉਂਕਿ ਟੈਂਪਰੇਰੀ ਦੱਸੀ ਹੈ। ਸੋ ਇਹਦੇ ਲਈ ਫੀਸ ਦਾ ਚਾਰਟ ਹੈ ਔਰ ਜਿਹੜੀ ਪੂਰੀ ਫੁੱਲ ਡਿਟੇਲ ਹੈ, ਇਹ ਪੰਜਾਬ ਸਿਵਲ ਸਰਵਿਸਿਜ਼ ਦੀ ਜਿਹੜੀ ਹੈਗੀ ਆ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀ ਜਿਹੜੀ ਵੈਬਸਾਈਟ ਹੈ P P S C dot government dot in ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੀ ਏਜ ਦਾ ਕੀ ਕ੍ਰਾਈਟੇਰੀਆ ਹੈ, ਤੇ ਤੁ- ਤੁਹਾਡੀ ਫੀਸ ਦਾ ਕੀ ਕ੍ਰਾਈਟੇਰੀਆ ਹੈ? ਫੀਸ ਮੈਂ ਮੋਟਾ ਜਿਹਾ ਦੱਸਣਾ ਚਾਹੁੰਦਾ ਕਿ ਜਨਰਲ ਕੈਟਾਗਰੀ ਦੀ ਫੀਸ ਜਿਹੜੀ ਪੰਦਰਾਂ ਸੌ ਹੈ, ਇੱਕ ਹਜ਼ਾਰ ਆਨਲਾਈਨ ਫੀਸ, ਪੰਜ ਸੌ ਰੁਪਇਆ ਜਿਹੜੀ ਹੈਗੀ ਆ ਉਹਨਾਂ ਦੀ ਐਗਜ਼ਾਮੀਨੇਸ਼ਨ ਫੀਸ। ਐਸਸੀ ਕੈਟਾਗਰੀ ਦੇ ਵਿਦਿਆਰਥੀਆਂ ਦੀ ਜਿਹੜੀ ਹੈਗੀ ਆ ਪੰਜ ਸੌ ਰੁਪਇਆ ਫੀਸ ਹੈ ਔਰ ਢਾਈ ਸੌ ਰੁਪਇਆ ਉਹਨਾਂ ਦੀ ਐਗਜ਼ਾਮੀਨੇਸ਼ਨ ਫੀਸ ਹੈ। ਔਰ ਜਿਹੜੀ ਹੈਗੀ ਆ ਐਕਸ ਸਰਵਿਸਮੈਨ ਕੋਟਾ ਹੈਗਾ ਜਾਂ ਇਕਨੋਮਿਕਲੀ ਵੀਕਰ ਸੈਕਸ਼ਨ, ਜਿਹੜੇ ਆਰਥਿਕ ਤੌਰ ਤੇ ਕਮਜ਼ੋਰ ਵਰਗ ਨੇ, ਉਹਨਾਂ ਦੀ ਪੰਜ ਸੌ ਰੁਪਏ ਫੀਸ ਹੈ। ਸੋ ਬਹੁਤ ਸਾਰੀਆਂ ਗਲਤੀਆਂ ਸਾਡੇ ਤੋਂ ਹੋ ਜਾਂਦੀਆਂ ਨੇ ਕਿ ਅਸੀਂ ਕੈਟਾਗਰੀਜ਼ ਦੀ ਜਿਹੜੀ ਹੈਗੀ ਆ ਪ੍ਰੋਪਰ ਉੱਥੇ ਕੋਡ ਭਰ ਨਹੀਂ ਪਾਉਂਦੇ। ਸੋ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਇਹ ਕੋਡ ਨੇ ਜਿਹੜੇ ਆਲਰੇਡੀ ਕਮਿਸ਼ਨ ਦੀ ਵੈਬਸਾਈਟ ਤੇ ਪਾਏ ਹੋਏ ਨੇ, ਐਡਵਰਟਾਈਜ਼ਮੈਂਟ ਦੇ ਵਿੱਚ ਪਾਏ ਹੋਏ ਨੇ। ਤੁਸੀਂ ਇਹ ਕੋਡ ਧਿਆਨ ਨਾਲ ਭਰਨੇ ਨੇ, ਕਿਉਂਕਿ ਬਹੁਤ ਸਾਰੇ ਸ਼ਡਿਊਲ ਕਾਸਟ ਸਾਡੇ ਭਾਈਚਾਰੇ ਦੇ ਜਿਹੜੇ ਵਿਦਿਆਰਥੀ ਨੇ, ਉਹ ਨਾ ਆਪਣਾ ਕੋਡ ਹੀ ਸਹੀ ਢੰਗ ਨਾਲ ਨਹੀਂ ਭਰ ਪਾਉਂਦੇ ਔਰ ਬਾਅਦ ਦੇ ਵਿੱਚ ਬੜੀ ਅ, ਦਿੱਕਤ ਆਉਂਦੀ ਹੈ, ਬਾਅਦ ਚੋਂ ਕੋਡ ਚੇਂਜ ਨਹੀਂ ਹੁੰਦੇ। ਫਿਰ ਤੁਸੀਂ ਜਿਹੜੀ ਕੈਟਾਗਰੀ ਇੱਕ ਵਾਰੀ ਫਿਲ ਕਰਤੀ, ਉਸੇ ਕੈਟਾਗਰੀ ਤੁਸੀਂ ਫਾਲ ਕਰੋਗੇ। ਸੋ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਬੜੇ ਧਿਆਨ ਨਾਲ ਭਰੋ। ਤੁਹਾਡੇ ਸੁਪਨਿਆਂ ਨੂੰ ਸਰ ਕਰਨ ਦਾ ਬਹੁਤ ਵਧੀਆ ਮੌਕਾ, ਤੁਹਾਡੀ ਗੁਰਬਤ ਨੂੰ ਦੂਰ ਕਰਨ ਦਾ ਬਹੁਤ ਵਧੀਆ ਮੌਕਾ, ਤੁਸੀਂ ਉੱਚੀਆਂ ਮੁਕਾਮ, ਉੱਚੀਆਂ ਮੰਜ਼ਲਾਂ ਤੇ ਜਾਣ ਦਾ ਬਹੁਤ ਵਧੀਆ ਮੌਕਾ। ਤੁਹਾਡੇ ਕੋਲ ਚਾਰ ਪੰਜ ਮਹੀਨੇ, ਚਾਰ ਮਹੀਨੇ ਹੈਗੇ ਨੇ ਇਸ ਦੇ। ਜੇ ਤੁਸੀਂ ਅੱਜ ਤੋਂ ਹੀ ਇਹਨਾਂ ਕਿਤਾਬਾਂ ਨੂੰ ਖੋਲ੍ਹ ਲੈਂਦੇ ਹੋ, ਅੱਜ ਤੋਂ ਹੀ ਪੰਜਾਬ ਦੇ ਇਤਿਹਾਸ ਨੂੰ ਫਰੋਲਣ ਲੱਗ ਜਾਂਦੇ ਹੋ, ਅੱਜ ਤੋਂ ਹੀ ਤੁਸੀਂ ਅੰਗਰੇਜ਼ੀ, ਪੰਜਾਬੀ ਜਿਹੜੀ ਤੁਸੀਂ ਪਹਿਲਾਂ ਪੜ੍ਹੀ ਹੈ, ਗ੍ਰੈਜੂਏਸ਼ਨ 'ਚ ਪੜ੍ਹੀ ਹੈ, ਪੋਸਟ ਗ੍ਰੈਜੂਏਸ਼ਨ 'ਚ ਪੜ੍ਹੀ ਹੈ ਔਰ ਅ, ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ ਨੇ, ਅ, ਤੁਸੀਂ ਕਿਤਾਬਾਂ ਨੂੰ ਖੋਲੋਗੇ ਤਾਂ ਕਿਤਾਬਾਂ ਤੁਹਾਡੀ ਜ਼ਿੰਦਗੀ ਖੋਲ੍ਹ ਦੇਣਗੀਆਂ, ਕਿਤਾਬਾਂ ਤੁਹਾਡੀ ਜ਼ਿੰਦਗੀ ਰੌਸ਼ਨ ਕਰ ਦੇਣਗੀਆਂ, ਕਿਤਾਬਾਂ ਤੁਹਾਡਾ ਭਵਿੱਖ ਬਣਾ ਦੇਣਗੀਆਂ, ਕਿਤਾਬਾਂ ਤੁਹਾਨੂੰ ਥੱਲੇ ਤੋਂ ਉੱਪਰ ਨੂੰ ਲੈ ਜਾਣਗੀਆਂ। ਸੋ ਉਹਨਾਂ ਵਿਦਿਆਰਥੀ ਵਿਦਿਆਰਥਣਾਂ ਲਈ ਅ, ਸ਼ੁਭ ਕਾਮਨਾਵਾਂ ਮੇਰੇ ਵੱਲੋਂ ਕਿ ਤੁਸੀਂ P C S ਦਾ ਜਿਹੜਾ ਐਗਜ਼ਾਮ ਹੈ ਉਹਨੂੰ ਕਰੈਕ ਕਰੋ, ਪਹਿਲਾ ਐਗਜ਼ਾਮ, ਫਿਰ ਦੂਸਰਾ ਐਗਜ਼ਾਮ ਹੋਣਾ ਔਰ ਤੁਸੀਂ ਵੱਡੀਆਂ ਵੱਡੀਆਂ ਪੋਜੀਸ਼ਨਾਂ ਹਾਸਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।